ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅੱਠ, ਨੌ, ਦਸ ਜੁਲਾਈ ਕੇ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਵੀਰੋ ਅੱਠ, ਨੌ, ਦਸ ਜੁਲਾਈ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸਾਰੀ ਜਾਣਕਾਰੀ ਵੀਰੋ, ਤਾਪਮਾਨ, ਹਵਾਵਾਂ, ਬੱਦਲਵਾਈ, ਕਿੰਨਾ ਖੇਤਰਾਂ 'ਚ ਮੀਂਹ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਵੀਰੋ, ਅੱਜ ਅੱਠ ਜੁਲਾਈ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਠੀਕ ਠਾਕ ਰਹੇਗਾ। ਪੰਜਾਬ ਦੇ ਆਪਾਂ ਨੂੰ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਵੀਰੋ ਧੁੱਪ ਦੇਖਣ ਨੂੰ ਮਿਲੇਗੀ ਤੇ ਵੀਰੋ ਕੁਝ ਖੇਤਰਾਂ ਵਿੱਚ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਹੋ ਸਕਦੀ ਹੈ, ਪਰ ਅੱਜ ਦੇ ਦਿਨ 'ਚ ਕੋਈ ਜ਼ਿਆਦਾ ਵੀਰੋ ਮੀਂਹ ਦੇ ਅਸਾਰ ਨਹੀਂ ਹੋਣਗੇ। ਪਿਛਲੇ ਦਿਨਾਂ ਦੇ ਮੁਕਾਬਲੇ ਵੀਰੋ, ਜੋ ਕਿ ਲੰਘੇ ਦਿਨ ਨੇ ਪਿਛਲੇ, ਉਹਨਾਂ ਦਿਨਾਂ ਦੇ ਵਿੱਚ ਵੀਰੋ ਜੋ ਬਰਸਾਤ ਦੀ ਸੰਭਾਵਨਾ ਸੀ ਬਹੁਤ ਜ਼ਿਆਦਾ ਬਣੀ ਹੋਈ ਸੀ ਵੀ, ਉਸ ਦੇ ਮੁਕਾਬਲੇ ਇੱਕ ਵਾਰ ਹੁਣ ਮੌਨਸੂਨ ਹੈ ਜੋ ਉਹ ਐਕਟਿਵ ਆਉਂਦੇ ਦੋ ਤਿੰਨ ਦਿਨਾਂ ਤੱਕ ਜ਼ਿਆਦਾ ਨਹੀਂ ਹੋਵੇਗਾ। ਥੋੜ੍ਹੀਆਂ ਮੋਟੀਆਂ ਕਾਰਵਾਈਆਂ, ਛੋਟੀਆਂ ਮੋਟੀਆਂ ਵੀਰੋ ਟੁੱਟਵੇਂ ਰੂਪਾਂ ਦੇ ਵਿੱਚ ਆਪਾਂ ਨੂੰ ਕਿਸੇ ਵੀ ਭਾਗਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਟੈਂਪਰੇਚਰ ਜਦੋਂ ਵਧਣਗੇ, ਦਿਨ ਦੇ ਸਮੇਂ ਗਰਮੀ ਹੋਵੇਗੀ, ਧੁੱਪ ਹੋਵੇਗੀ, ਹਵਾ ਦਾ ਵੀਰੋ ਥੋੜ੍ਹਾ ਜਿਹਾ ਜੋ ਪ੍ਰਭਾਵ ਆ ਉਹ ਘਟੇਗਾ, ਹਵਾ ਦੀ ਰਫ਼ਤਾਰ ਘਟੇਗੀ। ਉਸ ਸਮੇਂ ਅਚਾਨਕ ਬੱਦਲ ਬਣਨਗੇ ਜੋ, ਕਿਉਂਕਿ ਨਮੀ ਬਹੁਤ ਜ਼ਿਆਦਾ ਵਧੀ ਹੋਈ ਹੈ ਬਰਸਾਤਾਂ ਦੇ ਕਾਰਨ ਵੀਰੋ, ਉਦੋਂ ਅਚਾਨਕ ਬੱਦਲ ਬਣਨਗੇ ਜੋ ਕਿ ਦੋ ਚਾਰ ਸ਼ਹਿਰਾਂ ਦੇ ਵਿੱਚ, ਦੋ ਚਾਰ ਪਿੰਡਾਂ ਦੇ ਏਰੀਏ ਦੇ ਵਿੱਚ ਵੀਰੋ ਥੋੜ੍ਹੇ ਮੋਟੇ ਬਰਸਾਤੀ ਗਤੀਵਿਧੀਆਂ ਦੇਖ ਕੇ ਦਸ ਵੀਹ ਮਿੰਟ ਤੋਂ ਬਾਅਦ ਵੀਰੋ ਅਚਾਨਕ ਅੱਧੇ ਕੁ ਘੰਟੇ ਬਾਅਦ ਮੌਸਮ ਸਾਫ਼ ਹੋ ਜਾਂਦਾ, ਜਿਹਦੇ ਵਿੱਚ ਹਨੇਰੀ, ਮੀਂਹ, ਗਰਜ ਚਮਕ ਵੀਰੋ ਇੱਦਾਂ ਦੀਆਂ ਗਤੀਵਿਧੀਆਂ ਹੋ ਸਕਦੀਆਂ ਨੇ। ਇਹ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਕਿਸੇ ਵੀ ਸਮੇਂ ਬਿਨਾਂ ਕਿਸੇ ਅਪਡੇਟ ਦੇ ਹੋ ਸਕਦੀਆਂ ਨੇ। ਪਰ ਜੋ ਐਡਾ ਕੋਈ ਸਿਸਟਮ ਆ ਜੋ ਪੰਜਾਬ ਨੂੰ ਪ੍ਰਭਾਵਿਤ ਕਰੇ, ਪੰਜਾਬ ਦੇ ਤਕਰੀਬਨ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਬਰਸਾਤ ਦੇਵੇ, ਐਸਾ ਕੋਈ ਸਿਸਟਮ ਫਿਲਹਾਲ ਆਉਂਦੇ ਦੋ ਤਿੰਨ ਦਿਨ ਤੱਕ ਵੀਰੋ ਨਹੀਂ ਹੈ। ਬਰਸਾਤ ਦੀ ਸੰਭਾਵਨਾ ਨਾ ਮਾਤਰ ਹੀ ਰਹੇਗੀ। ਥੋੜ੍ਹੀ ਮੋਟੀ ਕਿਸੇ ਖੇਤਰਾਂ ਵਿੱਚ ਹਲਕੀ ਫੁਲਕੀ ਬੱਦਲ ਕਿਣਮਣ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਟੈਂਪਰੇਚਰ ਦਿਨ ਦੇ ਤਕਰੀਬਨ ਵੱਧ ਤੋਂ ਵੱਧ ਛੱਤੀ, ਸੈਂਤੀ, ਅਠੱਤੀ ਡਿਗਰੀ ਤੱਕ ਜਾ ਸਕਦੇ ਨੇ, ਕਿਉਂਕਿ ਨਮੀ ਵਧਣ ਦੇ ਕਾਰਨ ਵੀਰੋ। ਪਰ ਛੱਤੀ ਸੈਂਤੀ ਡਿਗਰੀ ਦੇ ਬਾਵਜੂਦ ਵੀ ਜੋ ਗਰਮੀ ਹੈ, ਹੁੰਮਸ ਹੈ, ਉਹ ਪਰੇਸ਼ਾਨ ਕਰ ਸਕਦੀ ਹੈ, ਕਿਉਂਕਿ ਇਹ ਟੈਂਪਰੇਚਰ ਕੋਈ ਜ਼ਿਆਦਾ ਨਹੀਂ ਹਨ ਲੰਘੇ ਦਿਨਾਂ ਦੇ ਮੁਕਾਬਲੇ। ਪਰ ਵੀਰੋ ਖੁਸ਼ਕੀ ਦਾ ਸਮਾਂ ਸੀ ਜੋ ਹੋਣਾ ਹੈ, ਇਹ ਨਮੀ ਵਾਲਾ ਸਮਾਂ ਹੈ, ਇਹ 'ਚ ਗਰਮੀ ਜ਼ਿਆਦਾ ਆਪਾਂ ਨੂੰ ਤੰਗ ਕਰ ਸਕਦੀ ਹੈ ਥੋੜ੍ਹੇ ਟੈਂਪਰੇਚਰ ਹੋਣ ਦੇ ਬਾਵਜੂਦ ਵੀ। ਸੋ ਇੱਦਾਂ ਦਾ ਵੀਰੋ ਮਾਹੌਲ ਆਪਾਂ ਨੂੰ ਇਹ ਤਿੰਨ ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਹਵਾਵਾਂ ਜ਼ਿਆਦਾਤਰ ਉੱਤਰ ਦੱਖਣ ਦਿਸ਼ਾ ਤੋਂ, ਜ਼ਿਆਦਾਤਰ ਵੀਰੋ ਹਵਾਵਾਂ ਪੂਰਬ ਦੱਖਣ ਦਿਸ਼ਾ ਤੋਂ ਵਗਣਗੀਆਂ, ਜੋ ਕਿ ਪਿਛਲੇ ਕਈ ਦਿਨਾਂ ਤੋਂ ਨਿਰੰਤਰ ਵਗ ਰਹੀਆਂ ਨੇ। ਕੁਝ ਖੇਤਰਾਂ ਦੇ ਵਿੱਚ ਥੋੜ੍ਹਾ ਮੋਟਾ ਹਵਾ ਦਾ ਰੁੱਖ ਬਦਲ ਸਕਦਾ, ਕਿਸੇ ਖੇਤਰਾਂ ਵਿੱਚ ਵੀਰੋ ਦੱਖਣ ਪੱਛਮ ਹਵਾ ਦਾ ਰੁੱਖ ਵੀ ਆਪਾਂ ਨੂੰ ਥੋੜ੍ਹੇ ਸਮੇਂ ਲਈ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਸ਼ਾਮ ਦੇ ਟਾਈਮ ਜੋ ਕਿ ਥੋੜ੍ਹਾ ਮੋਟਾ ਗਤੀਵਿਧੀਆਂ ਹੁੰਦੀਆਂ ਨੇ, ਹਵਾ ਰੁਕਣ ਦੇ ਬਾਅਦ ਅਚਾਨਕ ਬੱਦਲ ਬਣਦੇ ਨੇ, ਉਹ ਕਿਸੇ ਵੀ ਖੇਤਰ ਦੇ ਵਿੱਚ ਛੋਟੀ ਮੋਟੀ ਕਾਰਵਾਈ ਹੋ ਸਕਦੀ ਹੈ। ਪਰ ਇਹ ਤਿੰਨ ਦਿਨਾਂ ਵਿੱਚ ਵੀਰੋ ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਰ ਨਹੀਂ ਹੋਣਗੇ। ਫਿਰ ਵੀ ਅਚਾਨਕ ਜੇਕਰ ਕੋਈ ਹਾਲਾਤ ਬਣਦੇ ਨੇ ਮੀਂਹ ਦੇ, ਕੋਈ ਇੱਦਾਂ ਦੀ ਆਪਾਂ ਨੂੰ ਵੀਰੋ ਅਪਡੇਟ ਮਿਲਦੀ ਆ, ਉਸ ਸਮੇਂ ਤੋਂ ਪਹਿਲਾਂ ਆਪਾਂ ਸਾਰੀ ਜਾਣਕਾਰੀ ਫਿਰ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਰਾਤ ਦੇ ਟੈਂਪਰੇਚਰ ਵੀਰੋ ਤਕਰੀਬਨ ਸਤਾਈ, ਛੱਬੀ, ਸਤਾਈ, ਪੱਚੀ, ਛੱਬੀ, ਸਤਾਈ ਡਿਗਰੀ ਦੇ ਆਸ-ਪਾਸ ਰਹਿਣਗੇ। ਰਾਤ ਦੇ ਸਮੇਂ ਤਕਰੀਬਨ ਵੀਰੋ ਮਾਹੌਲ ਠੰਡਾ ਹੀ ਰਹੇਗਾ, ਪਰ ਦਿਨ ਦੇ ਸਮੇਂ ਜਦੋਂ ਧੁੱਪ ਨਿਕਲੂਗੀ ਉਦੋਂ ਗਰਮੀ ਪਰੇਸ਼ਾਨ ਕਰ ਸਕਦੀ ਹੈ। ਬੱਦਲਵਾਈ ਹਲਕੀ ਫੁਲਕੀ ਵੀਰੋ ਕਿਸੇ ਖੇਤਰਾਂ ਵਿੱਚ ਆ ਸਕਦੀ ਹੈ, ਪਰ ਕੋਈ ਜ਼ਿਆਦਾ ਮੀਂਹ ਦੇ ਅਸਰ ਨਹੀਂ ਹੋਣਗੇ। ਬਾਕੀ ਵੀਰੋ ਸ਼ਾਮ ਦੀ ਵੀਡੀਓ ਦੇ ਵਿੱਚ ਫਿਰ ਆਪਾਂ ਨੂੰ ਜਿਵੇਂ ਵੀ ਕੋਈ ਅਪਡੇਟ ਮਿਲੂਗੀ, ਆਪਾਂ ਸਾਰੀ ਸਹੀ ਤੋਂ ਸਹੀ ਸਟੀਕ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਇਜਾਜ਼ਤ ਦਿਓ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।